ਤਾਂ ਹੀ ਗੱਲ ਕਰ ਰਿਹਾ ਸੀਗਾ ਕਿ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਸਿਕੰਦਰ ਦਾ ਰਾਹ ਰੋਕ ਲਿਆ ਸੀ।
ਜੀ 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 ਜੀ
ਇਹ ਜਜ਼ਬਾ ਹੈ।
ਜੀ।
ਇਹ ਸਰਕਾਰਾਂ ਨੂੰ ਉਡੀਕਦੇ ਨਹੀਂ। ਇਹ ਉੱਪਰ ਨੂੰ ਚੱਕ ਕੇ ਦੇਖਦੇ ਨਹੀਂ ਕਿ ਹੈਲੀਕਾਪਟਰ ਤੋਂ ਥੈਲੀ ਗਿਰੀ ਕਿ ਨਹੀਂ ਗਿਰੀ। ਲੰਗਰ ਲੱਗਦੇ ਨੇ।
ਜੀ।
ਆਪਣੇ ਘਰੇ ਪੱਕਿਆ ਨਾ ਪੱਕੇ, ਪਰ ਦੂਏ ਨੂੰ ਪਹੁੰਚਾਉਣ ਜਾਂਦੇ ਨੇ ਪਹਿਲਾਂ। ਪਸ਼ੂਆਂ ਤੱਕ ਦਾ ਚਾਰੇ ਦੀਆਂ ਟਰੈਲੀਆਂ ਭਰ ਭਰ ਜਾ ਰਹੀਆਂ ਨੇ। ਸੋ ਇਹ ਹੈ ਪੰਜਾਬ।
ਜੀ।
ਸੋ ਇਸ ਜਜ਼ਬੇ ਤੋਂ ਤਾਂ ਹੀ ਮੈਨੂੰ ਲੱਗਦਾ ਤਕਲੀਫ ਜ਼ਿਆਦਾ ਰਹਿੰਦੀਆਂ ਨੇ ਬਾਕੀ ਸੂਬੇ, ਬਾਕੀ ਸਰਕਾਰਾਂ ਤੇ ਕੇਂਦਰ ਤੱਕ ਕਿ ਯਾਰ ਇਹ ਇੰਨੀ ਵਾਰ ਡੁੱਬਦਾ, ਇੰਨੀ ਵਾਰ ਹੜ੍ਹਦਾ, ਇੰਨੀ ਵਾਰ ਸੜਦਾ, ਫਿਰ ਉੱਠ ਖੜਾ ਹੁੰਦਾ। ਇਹ ਜਜ਼ਬਾ ਹੀ ਸਾਨੂੰ ਬਚਾ ਕੇ ਰੱਖਦਾ, ਇਹ ਜਜ਼ਬਾ ਹੀ ਸਾਨੂੰ ਖੜਾ ਕਰਦਾ। ਇਹ ਗੁਰੂਆਂ ਪੀਰਾਂ ਦੀ ਜਿਹੜੀ ਧਰਤੀ ਹੈ, ਉਹਦੀ ਉਹ ਤਾਕਤ ਹੈ। ਸੋ ਇਸ ਲਈ ਜੀ ਇਹ ਬੰਨ੍ਹ ਲਾਉਣੇ, ਇਹ ਰਾਹ ਪਾਣੀਆਂ ਨੂੰ ਰੋਕਣ ਦੀ ਜਿੰਨੀ ਜਦੋਜਹਿਦ ਹੁੰਦੀ ਹੈ, ਆਪਣੇ ਪੱਧਰ ਤੇ ਹੀ ਕਰ ਲੈਂਦੇ ਨੇ। ਮਤਲਬ ਜਿਹੜੇ ਟਰੈਕਟਰਾਂ ਬਾਰੇ ਬਹੁਤ ਗੱਲਾਂ ਕਹਿੰਦੇ ਸੀ ਜਦੋਂ ਦਿੱਲੀ ਨੂੰ ਗਏ ਸੀ ਉਹ ਟਰੈਕਟਰ, ਅੱਜ ਉਹੀ ਟਰੈਕਟਰ ਪਾਣੀਆਂ 'ਚ ਵੜੇ ਨੇ। ਹੈਂ, ਛੋਟੀਆਂ ਸੰਸਥਾਵਾਂ, ਸਧਾਰਨ ਸੰਸਥਾਵਾਂ, ਆਮ ਲੋਕ ਜੋ ਆਪਣੇ ਦਮ ਤੇ ਰੋਲ ਨਿਭਾ ਰਹੇ ਨੇ।